ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਘਿਓ ਤੇ ਮੱਖਣ ਬਾਰੇ। ਪੁਰਾਣੇ ਪੰਜਾਬ ਵਿੱਚ ਘਿਓ ਨੂੰ ਸਭ ਖੁਰਾਕਾਂ ਨਾਲੋਂ ਤਾਕਤਵਰ ਸਮਝਿਆ ਜਾਂਦਾ ਸੀ। ਪਿੰਡ ਵਿੱਚ ਜੇਕਰ ਕੋਈ ਪਹਿਲਵਾਨ ਛਿੰਝਾਂ ਵਿੱਚ ਘੋਲ ਘੁਲ ਕੇ ਨਾਮਣਾ ਖੱਟਣ ਲੱਗ ਜਾਂਦਾ ਤਾਂ ਪਿੰਡ ਵਾਲੇ ਉਸ ਨੂੰ ਘਿਓ ਜੋੜ ਕੇ ਦਿੰਦੇ ਸਨ। ਹਰ ਖਿਡਾਰੀ ਘਿਓ ਬਿਨਾਂ ਖੇਡ ਨਹੀਂ ਸੀ ਸਕਦਾ। ਉਹਨੇ ਦਿਨੀਂ ਪ੍ਰਾਹੁਣੇ ਦੀ ਘਿਓ ਅਤੇ ਖੰਡ ਨਾਲ ਸੇਵਾ ਕੀਤੀ ਜਾਂਦੀ ਸੀ। ਸੇਵੀਆਂ ਜਾਂ ਚੌਲਾਂ ਨਾਲ ਜੇਕਰ ਕਿਸੇ ਦੇ ਵੀਰ ਨੂੰ ਸੁੱਕੀ ਖੰਡ ਪਾ ਦਿੱਤੀ ਜਾਂਦੀ ਤਾਂ ਉਹ ਨੂੰਹ ਆਪਣੀ ਸੱਸ ਨੂੰ ਬਦਦੁਆਈਆਂ ਦੀ ਦੇਣ ਲੱਗ ਜਾਂਦੀ ਸੀ। ਤਾਂ ਹੀ ਤਾਂ ਲੋਕ ਗੀਤਾਂ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ ਏ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ ਨੀ ਸੱਸੇ ਤੇਰੀ ਮੈਂ ਮਰ ਜੇ। ਸੇਵੀਆਂ ਪੰਜਾਬੀਆਂ ਦੀ ਮੁੱਖ ਖੁਰਾਕ ਹੁੰਦੀ ਸੀ। ਸੇਵੀਆਂ ਉੱਤੇ ਸ਼ੱਕਰ ਅਤੇ ਸ਼ੱਕਰ ਵਿੱਚ ਰੱਜਵਾਂ ਘਿਓ ਹੁੰਦਾ ਸੀ। ਪ੍ਰਾਹੁਣਾ ਸਮਝਦਾ ਸੀ ਕਿ ਉਸ ਦੀ ਬਹੁਤ ਸੇਵਾ ਹੋਈ ਹੈ, ਤਾਂ ਹੀ ਤਾਂ ਉਹ ਕਹਿ ਉੱਠਦਾ ਸੀ, ਤੇਰੀ ਸੱਸ ਨੇ ਤਾਂ ਘਿਓ ਵਿੱਚ ਡੋਬੀਆਂ, ਲੱਭੀਆਂ ਨਾ ਜਾਣ ਸੇਵੀਆਂ। ਪੰਜਾਬ ਦੇ ਘਰਾਂ ਵਿੱਚ ਲਵੇਰੇ ਖੁੱਲ੍ਹੇ ਹੁੰਦੇ ਸਨ। ਹਾਥੀਆਂ ਵਰਗੀਆਂ ਮੱਝਾਂ ਸਨ, ਵੰਡ ਵੰਡੇਵਾਂ ਵਾਧੂ ਸੀ। ਹਰ ਸੁਆਣੀ ਮੱਝਾਂ ਵਾਸਤੇ ਵੱਡਾ ਦੇਗਾ ਵੰਡ ਦਾ ਸਵੇਰੇ ਹੀ ਭੜੋਲੀ ਵਿੱਚ ਰਿੱਝਣਾ ਧਰ ਦਿੰਦੀ ਸੀ। ਸ਼ਾਮ ਨੂੰ ਠੰਡਾ ਕਰਕੇ ਮੱਝਾਂ ਨੂੰ ਖੁਆਇਆ ਜਾਂਦਾ ਸੀ। ਜਦ ਸੇਂਜੀ ਦਾ ਚਾਰਾ ਪੱਕ ਜਾਂਦਾ ਤਾਂ ਉਸ ਚਾਰੇ ਵਿੱਚ ਵੀ ਬੜੀ ਤਾਕਤ ਹੁੰਦੀ ਸੀ। ਮੱਝਾਂ ਦਾ ਦੁੱਧ ਘਿਓ ਪੈਦਾ ਕਰਨ ਵਾਸਤੇ ਬੜਾ ਵਧੀਆ ਮੰਨਿਆ ਗਿਆ ਹੈ। ਵਾਰਸ ਸ਼ਾਹ ਵੀ ਕਹਿੰਦਾ ਏ, ਮੱਝਾਂ ਕੁੰਡੀਆਂ ਬੂਰੀਆਂ ਲਾਖੀਆਂ ਨੇ, ਬੱਲਣ ਘਿਓ ਦੇ ਕੱਢ ਵਿਖਾਲਦੀਆਂ।
ਮੱਝਾਂ ਦਾ ਦੁੱਧ ਸੰਘਣਾ ਅਤੇ ਕਰੀਮ ਵਾਲਾ ਹੁੰਦਾ ਹੈ। ਗਊਆਂ ਦਾ ਦੁੱਧ ਪਤਲਾ ਹੁੰਦਾ ਹੈ। ਸਵਾਣੀਆਂ ਮੱਝਾਂ ਦੀਆਂ ਸਵੇਰੇ-ਸਵੇਰੇ ਹੀ ਧਾਰਾਂ ਕੱਢ ਲੈਂਦੀਆਂ ਸਨ, ਕਿਉਂਕਿ ਬਾਅਦ ਵਿੱਚ ਮੱਝਾਂ ਨੇ ਚੌਣਿਆਂ ਵਿੱਚ ਬਾਹਰ ਬਾਰਾਂ ਬੀਲਿਆਂ ਵਿੱਚ ਚੁਗਣ ਜਾਣਾ ਹੁੰਦਾ ਸੀ। ਇਹ ਦੁੱਧ ਕਾੜ੍ਹਨਿਆਂ ਵਿੱਚ ਪਾ ਕੇ ਭੜੋਲੀਆਂ ਵਿੱਚ ਕਾੜ੍ਹਨੇ ਵਿੱਚ ਰੱਖ ਦਿੱਤਾ ਜਾਂਦਾ ਸੀ। ਲੋਂਢੇ ਵੇਲੇ ਤੱਕ ਕਾੜ੍ਹਨਿਆਂ ਦੇ ਹੇਠ ਗੋਹੇ ਲਾ ਲਾ ਕੇ ਦੁੱਧ ਨੂੰ ਕਾੜ੍ਹਿਆ ਜਾਂਦਾ ਸੀ। ਸ਼ਾਮ ਤੱਕ ਕਾੜ੍ਹਨੇ ਵਿੱਚ ਲਾਲ ਤੇ ਇੰਚ ਇੰਚ ਮੋਟੀ ਮਲਾਈ ਆ ਜਾਂਦੀ ਸੀ। ਇਸੇ ਮਲਾਈ ਵਿੱਚ ਘਿਓ ਹੁੰਦਾ ਸੀ। ਇਹ ਮਲਾਈ ਹੀ ਅਸਲੀ ਮਲਾਈ ਹੁੰਦੀ ਸੀ। ਅੱਜ ਵਾਲੀ ਰਸ ਮਲਾਈ ਉਸ ਦੇ ਪਾਸ ਕੋਈ ਨਹੀਂ। ਸਵਾਣੀਆਂ ਇਸ ਮਲਾਈ ਦੇ ਚੱਕ ਨੂੰ ਹਿਲਾਉਂਦੀਆਂ ਤੱਕ ਨਹੀਂ ਸਨ। ਜੇਕਰ ਦੁੱਧ ਚਾਹੀਦਾ ਹੁੰਦਾ ਤਾਂ ਮਲਾਈ ਨੂੰ ਹੱਥ ਦੀਆਂ ਉਂਗਲਾਂ ਨਾਲ ਰੋਕ ਕੇ ਨਿਚੋੜ ਲਿਆ ਜਾਂਦਾ ਸੀ। ਕੜ੍ਹੇ ਦੁੱਧ ਨੂੰ ਪਾਣੀ ਹੀ ਸਮਝਿਆ ਜਾਂਦਾ ਸੀ। ਜੇ ਕਿਸੇ ਪ੍ਰਾਹੁਣੇ ਨੂੰ ਇਹ ਪੀਣ ਨੂੰ ਦਿੱਤਾ ਜਾਂਦਾ ਤਾਂ ਉਹ ਇਸ ਤਰ੍ਹਾਂ ਗੁੱਸਾ ਕਰਦਾ, ਦੁੱਧ ਕੜ੍ਹਿਆ ਜੇ ਦੇਣਾ ਮੇਰੇ ਵੀਰ ਨੂੰ, ਚੱਪਾ ਕੁ ਮਲਾਈ ਸੁੱਟ ਲਈਂ। ਇਸ ਮਲਾਈ ਅਤੇ ਬਾਕੀ ਰਾਤ ਦੇ ਦੁੱਧ ਨੂੰ ਜਾਗ ਲਾ ਦਿੱਤਾ ਜਾਂਦਾ ਸੀ। ਸਵੇਰੇ ਸਵੇਰੇ ਹਰ ਘਰ ਵਿੱਚ ਦੁੱਧ ਰਿੜਕਿਆ ਜਾਂਦਾ ਸੀ। ਲਾਲ ਲਾਲ ਚਾਟੀਆਂ ਵਿੱਚ ਮਧਾਣੀਆਂ ਦੀ ਘੁਮਕਾਰ ਪੈਂਦੀ। ਚਿੜੀ ਚੂਕਦੀ ਨਾਲ ਜਾ ਤੁਰੇ ਪਾਧੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਆਮ ਕਰਕੇ ਕੁੜੀਆਂ ਧਾਰ ਨਹੀਂ ਸਨ ਕੱਢਦੀਆਂ। ਵਹੁਟੀਆਂ ਵੀ ਤਦ ਹੀ ਧਾਰ ਕੱਢਦੀਆਂ ਸਨ ਜੇਕਰ ਕੋਈ ਮੁੰਡਾ ਘਰ ਨਾ ਹੋਵੇ। ਇਹ ਇਸ ਕਰਕੇ ਸੀ ਕਿ ਮੁੰਡਿਆਂ ਨੂੰ ਮੱਝਾਂ ਦੀਆਂ ਧਾਰਾਂ ਚੁੰਘਣ ਲਈ ਖੁੱਲ੍ਹ ਦਿੱਤੀ ਜਾਂਦੀ ਸੀ, ਪਰ ਕੁੜੀਆਂ ਤੇ ਵਹੁਟੀਆਂ ਨੂੰ ਡਰਾਇਆ ਹੁੰਦਾ ਸੀ ਕਿ ਜੇਕਰ ਉਹਨਾਂ ਧਾਰਾਂ ਲਈਆਂ ਤਾਂ ਉਹਨਾਂ ਦੇ ਮੁੱਛਾਂ ਉੱਗ ਆਉਣਗੀਆਂ। ਦੁੱਧ ਰਿੜਕ ਕੇ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ ਧਾਰ ਕੱਢਦਾ। ਪਹਿਲੇ ਸਮਿਆਂ ਵਿੱਚ ਜਿੱਥੇ ਜਵਾਨ ਹੁੰਦੇ ਮੁੰਡਿਆਂ ਨੂੰ ਰੱਜਵਾਂ ਘਿਓ ਖਵਾਇਆ ਜਾਂਦਾ ਸੀ, ਉੱਥੇ ਵਹਿੜਕਿਆਂ ਨੂੰ ਵੀ ਘਿਓ ਚਾਰ ਕੇ ਤਕੜੇ ਕੀਤਾ ਜਾਂਦਾ ਸੀ। ਵਹਿੜਕੇ ਘਿਓ ਖਾ ਕੇ ਬੰਨਾ ਕੱਢ ਲੈਂਦੇ ਅਤੇ ਹਲੀ, ਖੂਹੀ ਤੇ ਖਰਾਸੀ ਵਗਦਿਆਂ ਆਪਣੇ ਪਿੰਡਿਆਂ ਉੱਤੇ ਮੱਖੀ ਨਾ ਬਹਿਣ ਦਿੰਦੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਪੋਰਾ, ਉੱਥੋਂ ਦੇ ਦੋ ਬਲਦ ਸੁਣੀਦੇ, ਇੱਕ ਕਾਲਾ ਇੱਕ ਗੋਰਾ। ਗੋਰੇ ਨੂੰ ਤਾਂ ਘਿਓ ਚਾਰਦਾ, ਆਪ ਹੱਥੀਂ ਬਖਤੌਰਾ। ਵਗਦਿਆਂ ਪੂਛਲ ਚੁੱਕੀ ਰੱਖਦਾ, ਦਬਕਾ ਸਹੇ ਨਾ ਭੋਰਾ। ਦਿਨ ਤਾਂ ਪਰਤਣਗੇ, ਲਾ ਲਾਂ ਦਿਲ ਨੂੰ ਝੋਰਾ, ਦਿਨ ਤਾਂ ਪਰਤਣਗੇ।
ਮੁੰਡਿਆਂ ਨੂੰ ਮਨ ਆਇਆ ਘਿਓ ਮਿਲਦਾ ਸੀ, ਪਰ ਕੁੜੀਆਂ ਨੂੰ ਰੁੱਖੀ ਰੋਟੀ ਹੀ ਮਿਲਦੀ ਸੀ। ਪਰ ਕਈ ਛਿੰਦੀਆਂ ਕੁੜੀਆਂ ਦੁੱਧ ਮੱਖਣਾਂ ਦੀਆਂ ਪਲੀਆਂ ਹੁੰਦੀਆਂ ਸਨ। ਜਿਹੜੀ ਕੁੜੀ ਵੱਧ ਸਿਹਤਮੰਦ ਹੁੰਦੀ, ਉਸ ਨੂੰ ਕਿਹਾ ਜਾਂਦਾ ਕਿ ਇਹ ਦੁੱਧ ਮੱਖਣਾਂ ਨਾਲ ਪਲੀ ਹੈ। ਮਾਪਿਆਂ ਰੱਖੀ ਬੰਤੋ ਲਾਡਲੀ, ਦੁੱਧ ਮੱਖਣਾਂ ਦੀ ਪਾਲੀ, ਦਿਨਾਂ ਵਿੱਚ ਮੁਟਿਆਰ ਹੋ ਗਈ, ਜਿੱਕਣ ਤੂਤ ਦੀ ਡਾਲੀ। ਪਿੰਡ ਤੋਂ ਸਲੂਟ ਮੰਗਦੀ, ਥਾਣੇਦਾਰ ਦੀ ਸਾਲੀ, ਪਿੰਡ ਤੋਂ ਸਲੂਟ ਮੰਗਦੀ। ਲੋਕ ਆਪਣੇ ਸਰੀਰਾਂ ਨੂੰ ਵੀ ਘਿਓ ਦੀ ਮਾਲਸ਼ ਕਰਦੇ ਸਨ। ਸਮਝਿਆ ਜਾਂਦਾ ਸੀ ਕਿ ਘਿਓ ਰੋਮਾਂ ਰਾਹੀਂ ਖੂਨ ਵਿੱਚ ਜਾ ਕੇ ਤਾਕਤ ਦਿੰਦਾ ਹੈ। ਰਾਤੀਂ ਸੁੱਤੀ ਘਿਓ ਮਲ ਕੇ, ਮੁੰਡਾ ਹਿੱਕ ਤੋਂ ਤਿਲਕਦਾ ਜਾਵੇ। ਰਾਤੀਂ ਸੁੱਤੀ ਘਿਓ ਮਲ ਕੇ। ਜਦ ਦੁੱਧ ਰਿੜਕਿਆ ਜਾਂਦਾ ਸੀ ਤਾਂ ਚਿੱਟਾ ਚਿੱਟਾ ਮੱਖਣ ਲੱਸੀ ਦੇ ਉੱਪਰ ਆ ਜਾਂਦਾ ਸੀ, ਜਿਸ ਨੂੰ ਉਂਗਲਾਂ ਨਾਲ ਇਕੱਠਾ ਕਰਕੇ ਬਾਹਰ ਕੱਢਿਆ ਜਾਂਦਾ ਸੀ। ਨੰਦ ਕੌਰ, ਨੰਦ ਕੌਰ ਦੁੱਧ ਰਿੜਕੇ, ਵਿੱਚੋਂ ਮੱਖਣ ਝਾਤੀਆਂ ਮਾਰੇ। ਨੰਦ ਕੌਰ ਦੁੱਧ ਰਿੜਕੇ। ਮੱਖਣ ਘਿਓ ਨਾਲੋਂ ਵੀ ਮੁਫੀਦ ਹੁੰਦਾ ਸੀ, ਪਰ ਮੱਖਣ ਬਹੁਤਾ ਸਮਾਂ ਰਹਿ ਨਹੀਂ ਸੀ ਸਕਦਾ। ਇਸ ਵਿੱਚ ਲੱਸੀ ਹੋਣ ਕਰਕੇ ਬੋ ਮਾਰਨ ਲੱਗ ਜਾਂਦਾ ਸੀ। ਮੱਖਣ ਤਾਜ਼ਾ ਹੀ ਖਾਧਾ ਜਾ ਸਕਦਾ ਸੀ। ਮੱਖਣ ਮੁਲਾਇਮ ਤੇ ਚਿੱਟਾ ਹੁੰਦਾ ਸੀ। ਤੇਰਾ ਨਾਂ ਹੀ ਅਸਾਂ ਰੱਖ ਦਿੱਤਾ ਮੱਖਣੀ, ਮੱਖਣੋਂ ਮੁਲਾਇਮ ਕੁੜੀਏ। ਦਿਓਰ ਨੂੰ ਮੱਖਣ ਦੇ ਪੇੜੇ ਵੀ ਮਿਲ ਸਕਦੇ ਸਨ, ਪਰ ਛੜੇ ਜੇਠ ਨੂੰ ਲੱਸੀ ਵੀ ਨਹੀਂ। ਪੇੜੇ ਮੱਖਣਾਂ ਦੇ ਮੱਖਣ ਦਿਓਰ ਨੂੰ, ਛੜਾ ਜੇਠ ਖਾਵੇ ਛੱਡੀਆਂ। ਲੱਸੀ ਪੁਣਨ ਉੱਤੇ ਜਿਹੜਾ ਪਦਾਰਥ ਨਿਕਲਦਾ ਸੀ, ਉਸ ਨੂੰ ਛਿੱਡੀ ਕਹਿੰਦੇ ਸਨ। ਮੱਖਣ ਨੂੰ ਮੱਠੀ ਮੱਠੀ ਅੱਗ ਉੱਤੇ ਗਰਮ ਕੀਤਾ ਜਾਂਦਾ ਸੀ ਅਤੇ ਸਰਬਤੀ ਰੰਗ ਦਾ ਹੋਣ ਉਪਰੰਤ ਇਸ ਨੂੰ ਹੋਰ ਬਰਤਨਾਂ ਵਿੱਚ ਸਾਂਭ ਲਿਆ ਜਾਂਦਾ ਸੀ। ਇਹ ਘਿਓ ਸਾਲ ਭਰ ਖਰਾਬ ਨਹੀਂ ਸੀ ਹੁੰਦਾ। ਸੋ ਇਹ ਤੀ ਜੀ ਮੱਖਣ ਤੇ ਘਿਓ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।